ਮੇਰੇ ਵੀ ਈਵਨ ਪੁਲਿਸ ਵਾਲੇ ਨੇ ਜਿਹੜਾ ਹੈ ਉਹ ਡੰਡਾ ਜਿਹੜਾ ਮੇਰੇ ਪੇਟ ਦੇ ਵਿੱਚ ਮਾਰਿਆ।
ਕਿ ਜੇ ਸਾਨੂੰ ਲੱਗਦਾ ਹੈ ਕਿ ਵੀ ਉਹ ਸਾਡੀ ਕੋਈ ਗੱਲ ਨਹੀਂ ਮੰਨਦੀ, ਤਾਂ ਉਹ ਇਹ ਗੱਲ ਭੁੱਲ ਰਹੇ ਨੇ ਕਿ ਉਹ ਸਰਕਾਰ ਨੂੰ ਲੈ ਕੇ ਵੀ ਮੁਲਾਜ਼ਮ ਹੀ ਆਏ ਸੀ ਤੇ ਦੋ ਹਜ਼ਾਰ ਸਤਾਈ 'ਚ ਜਿਹੜਾ ਉਹਨਾਂ ਦਾ ਫੱਟਾ ਪੋਚਿਆ ਜਾਏਗਾ, ਉਹ ਵੀ ਮੁਲਾਜ਼ਮਾਂ ਵੱਲੋਂ ਹੀ ਪੋਚਿਆ ਜਾਏਗਾ।
ਅਸੀਂ ਸਰਕਾਰ ਦੇ ਨਾਲ ਆਲਰੇਡੀ ਤੇਤੀ ਮੀਟਿੰਗਸ ਜਿਹੜੀਆਂ ਕਰ ਚੁੱਕੇ ਹਾਂ ਤੇ ਸਾਡੀ ਸਰਕਾਰ ਤੋਂ ਇਹੀ ਮੰਗ ਸੀਗੀ ਕਿ ਜੇ ਤੁਸੀਂ ਸਾਡੇ ਕੋਲ ਬਰਾਬਰ ਕੰਮ ਲੈ ਰਹੇ ਹੋ ਤੇ ਸਾਨੂੰ ਇਸ ਐਟਲੀਸਟ ਉਸ ਚੀਜ਼ ਦਾ ਜਿਹੜਾ ਬਰਾਬਰ ਜਿਹੜੀ ਹੈ ਉਹ ਤਨਖਾਹ ਸਾਨੂੰ ਦਿੱਤੀ ਜਾਵੇ।
ਸਰਕਾਰ ਕਹਿੰਦੀ ਅਸੀਂ ਲੋਕਾਂ ਦੀ ਸਰਕਾਰ ਆ, ਆਮ ਲੋਕਾਂ ਦੀ ਸਰਕਾਰ ਹੈ, ਫਿਰ ਤੁਸੀਂ ਧਰਨੇ ਕਿਉਂ ਲਾ ਰਹੇ ਹੋ? ਸਰਕਾਰ ਨੂੰ ਬਦਨਾਮ ਕਰਨ ਵਾਸਤੇ ਧਰਨੇ ਲਾ ਰਹੇ ਹੋ?
ਇਹ ਉਹੀ ਸਰਕਾਰ ਹੈ ਜਦੋਂ ਇਹ ਵੋਟਾਂ ਲੈਣ ਵਾਸਤੇ ਸਾਡੇ ਧਰਨਿਆਂ ਦੇ ਵਿੱਚ ਨਾਲ ਆ ਕੇ ਬੈਠਦੀ ਹੁੰਦੀ ਸੀਗੀ। ਪ੍ਰੈਗਨੈਂਟ ਲੇਡੀਜ਼ ਹੈਗੀਆਂ ਹੈ ਜਿਹੜੀਆਂ ਅੱਠ ਅੱਠ ਮਹੀਨੇ, ਛੇ ਛੇ ਮਹੀਨੇ ਦੀਆਂ ਪ੍ਰੈਗਨੈਂਟ ਕੁੜੀਆਂ ਇੱਥੇ ਆਈਆਂ ਹੋਈਆਂ ਧਰਨੇ ਲਗਾ ਰਹੀ, ਉਹਨਾਂ ਦਾ ਮਨ ਕਰ ਰਿਹਾ।
ਐ ਸਾਡੇ ਨਾਲ ਦੇ ਕਲੀਗ ਹੈ, ਇਹਨਾਂ ਨੂੰ ਇੰਨੀ ਬੁਰੀ ਤਰ੍ਹਾਂ ਪੁਲਿਸ ਵਾਲਿਆਂ ਨੇ ਮਾਰਿਆ। ਜੇ ਉਹਨਾਂ ਨੇ ਆਰਡਰ ਕੀਤਾ ਤਾਂ ਹੀ ਮਾਰਿਆ।
ਸਰਕਾਰ ਜ਼ਿਮਨੀ ਚੋਣ ਦੇ ਲਈ ਲਗਾਤਾਰ ਪ੍ਰਚਾਰ ਕਰ ਰਹੀ ਹੈ ਤਾਂ ਉਹਨਾਂ ਦਾ ਵਿਰੋਧ ਵੀ ਲਗਾਤਾਰ ਲੁਧਿਆਣਾ ਦੇ ਵਿੱਚ ਹੋ ਰਿਹਾ ਹੈ। ਇੱਥੇ ਵਿਰੋਧ ਪ- ਪ੍ਰਦਰਸ਼ਨ ਕਰਨ ਵਾਲੇ ਪਹੁੰਚੇ ਹੋਏ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਰਕਾਰ ਦੇ ਖਿਲਾਫ ਤੁਸੀਂ ਕਿਉਂ ਮੋਰਚਾ ਲਾਇਆ ਇਸ ਵੇਲੇ? ਕਿਉਂਕਿ ਸਰਕਾਰ ਤਾਂ ਕੰਮ ਦੇ ਆਧਾਰ ਤੇ ਲੋਕਾਂ ਦੇ ਵਿੱਚ ਜਾ ਰਹੀ ਹੈ ਕਿ ਅਸੀਂ ਵੋਟਾਂ ਮੰਗ ਰਹੇ ਹਾਂ।
ਅ, ਸਰ, ਅਸੀਂ ਸਾਰੇ ਐਨਐਚਐਮ ਦੇ ਕੱਚੇ ਮੁਲਾਜ਼ਮ ਹੈਗੇ ਆ। ਅਸੀਂ ਸਰਕਾਰ ਦੇ ਨਾਲ ਆਲਰੇਡੀ ਤੇਤੀ ਮੀਟਿੰਗਸ ਜਿਹੜੀਆਂ ਕਰ ਚੁੱਕੇ ਆ ਕਿ ਜਿਹੜੀਆਂ ਸਾਡੀਆਂ ਕੁਝ ਮੰਗਾਂ ਹੈਗੀਆਂ, ਬੇਸਿਕ ਮੰਗਾਂ ਜਿਹੜੀਆਂ, ਅਸੀਂ ਜ਼ਿਆਦਾ ਵੀ ਨਹੀਂ ਕੁਝ ਮੰਗ ਰਹੇ, ਬੇਸਿਕ ਮੰਗਾਂ ਹੈਗੀਆਂ ਕਿ ਜਿਵੇਂ ਸਾਨੂੰ ਬਰਾਬਰ ਕੰਮ ਦਾ ਜਿਹੜਾ ਹੈ ਬਰਾਬਰ ਤਨਖਾਹ। ਸ- ਅਸੀਂ ਸਾਰੇ, ਸਾਡੇ ਵਿੱਚ ਡਾਕਟਰਸ ਨੇ, ਫਾਰਮਾਸਿਸਟ ਨੇ, ਏਐਨਐਮਸ ਨੇ, ਕਮਿਊਨਿਟੀ ਹੈਲਥ ਆਫਸਰਸ ਨੇ, ਜਿਹੜੇ ਪਿਛਲੇ ਵੀਹ ਵੀਹ ਸਾਲਾਂ ਤੋਂ ਬਹੁਤ ਹੀ ਥੋੜ੍ਹੀਆਂ ਤਨਖਾਹਾਂ ਤੇ ਕੰਮ ਕਰ ਰਹੇ ਨੇ। ਤੇ ਸਾਡੀ ਸਰਕਾਰ ਤੋਂ ਇਹੀ ਮੰਗ ਸੀਗੀ ਕਿ ਜੇ ਤੁਸੀਂ ਸਾਡੇ ਕੋਲ ਬਰਾਬਰ ਕੰਮ ਲੈ ਰਹੇ ਹੋ ਤੇ ਸਾਨੂੰ ਇਸ ਐਟਲੀਸਟ ਉਸ ਚੀਜ਼ ਦਾ ਜਿਹੜਾ ਬਰਾਬਰ ਜਿਹੜੀ ਹੈ ਉਹ ਤਨਖਾਹ ਸਾਨੂੰ ਦਿੱਤੀ ਜਾਵੇ।
ਸਰਕਾਰ ਕਹਿੰਦੀ ਅਸੀਂ ਲੋਕਾਂ ਦੀ ਸਰਕਾਰ ਆ, ਆਮ ਲੋਕਾਂ ਦੀ ਸਰਕਾਰ ਹੈ, ਫਿਰ ਤੁਸੀਂ ਧਰਨੇ ਕਿਉਂ ਲਾ ਰਹੇ ਹੋ? ਸਰਕਾਰ ਨੂੰ ਬਦਨਾਮ ਕਰਨ ਵਾਸਤੇ ਧਰਨੇ ਲਾ ਰਹੇ ਹੋ?
ਸਰ, ਜਦੋਂ ਇਹਨਾਂ ਨੇ ਵੋਟਾਂ ਲੈਣੀਆਂ ਹੁੰਦੀਆਂ ਤੇ ਇਹ ਉਦੋਂ ਇਹ ਉਹੀ ਸਰਕਾਰ ਹੈ ਜਦੋਂ ਇਹ ਵੋਟਾਂ ਲੈਣ ਵਾਸਤੇ ਸਾਡੇ ਧਰਨਿਆਂ ਦੇ ਵਿੱਚ ਨਾਲ ਆ ਕੇ ਬੈਠਦੀ ਹੁੰਦੀ ਸੀਗੀ ਤੇ ਕਹਿੰਦੀ ਸੀਗੀ ਕਿ ਇੱਕ ਵਾਰੀ ਸਾਡੇ ਨਾਲ ਵਾਅਦਾ ਕੀਤਾ ਸੀਗਾ ਕਿ ਇੱਕ ਵਾਰੀ ਸਾਡੀ ਸਰਕਾਰ ਆ ਜਾਏ, ਅਸੀਂ ਸਭ ਤੋਂ ਪਹਿਲਾਂ ਮੁਲਾਜ਼ਮਾਂ ਦੀ ਗੱਲ ਸੁਣਾਂਗੇ। ਬਟ ਅੱਜ ਤੱਕ ਤਿੰਨ ਸਾਲਾਂ ਦੇ ਵਿੱਚ ਇਹਨਾਂ ਨੇ ਸਾਨੂੰ ਇੰਨੀਆਂ ਮੀਟਿੰਗਸ, ਸਾਨੂੰ ਧਰਨੇ ਲਾਉਂਦੇ ਹਾਂ ਅਸੀਂ, ਸਾਨੂੰ ਮੀਟਿੰਗਸ ਦੇ ਦਿੱਤੀਆਂ ਜਾਂਦੀਆਂ, ਉਸ ਤੋਂ ਬਾਅਦ ਸਾਡੀਆਂ ਮੀਟਿੰਗਸ ਜਿਹੜੀਆਂ ਕੈਂਸਲ ਕਰ ਦਿੱਤੀਆਂ ਜਾਂਦੀਆਂ। ਨਾ ਹੀ ਤਾਂ ਸਾਨੂੰ ਕੋਈ ਗੱਲ ਸੁਣੀ ਜਾਂਦੀ ਹੈ, ਨਾ ਹੀ ਸਾਨੂੰ ਹਮੇਸ਼ਾ ਸਾਡੇ ਨਾਲ ਵਾਅਦਾ ਕਰਕੇ ਸਾਨੂੰ ਉਸ ਚੀਜ਼ ਦਾ ਜਿਹੜਾ ਹੈ ਸਾਡੇ ਅ, ਮਤਲਬ ਉਹਨੂੰ ਜਿਹੜਾ ਭੁੱਲ ਜਾਂਦੇ ਆ, ਕੋਈ ਵੀ ਅੱਗੇ ਉਹਦੀ ਪ੍ਰੋਸੀਡਿੰਗ ਨਹੀਂ ਕਰਦੇ ਹੈਗੇ।
ਮੁੱਖ ਮੰਤਰੀ ਭਗਵੰਤ ਮਾਨ ਤਾਂ ਕਹਿੰਦੇ ਕਿ ਜਿਹੜੇ ਧਰਨੇ ਲਾਉਂਦੇ ਆ ਉਹ ਸਰਕਾਰ ਨੂੰ ਬਲੈਕਮੇਲ ਕਰਦੇ ਆ ਜਾਂ ਲੋਕਾਂ ਨੂੰ ਪਰੇਸ਼ਾਨ ਕਰਦੇ ਆ, ਫਿਰ ਤੁਸੀਂ ਕਿਉਂ ਲੋਕਾਂ ਨੂੰ ਪਰੇਸ਼ਾਨ ਕਰ ਰਹੇ ਹੋ?
ਸਰ, ਅਸੀਂ ਕਿਉਂ ਕਰਾਂਗੇ ਪਰੇਸ਼ਾਨ? ਤੁਸੀਂ ਇੱਕ ਆਪ ਸੋਚੋ ਕਿ ਜੇ ਇਹ ਸਾਨੂੰ ਸਾਡੇ ਕੰਮ ਦਾ ਬਣਦਾ ਹੱਕ ਦਿੰਦੇ ਹੋਵੋਗੇ ਤੇ ਅਸੀਂ ਵੀ ਆਪਣੇ ਘਰਾਂ 'ਚ ਬੈਠ ਕੇ ਆਰਾਮ ਨਾਲ ਕੰਮ ਕਰਾਂਗੇ। ਜਾਂ ਆਪਣੇ ਸ- ਕਿਸ ਦਾ ਦਿਲ ਕਰਦਾ ਹੈ ਕਿ ਉਹ ਆਪਣੇ ਬੱਚੇ, ਛੋਟੇ ਛੋਟੇ ਬੱਚੇ ਛੱਡ ਕੇ, ਸਾਡੇ ਵਿੱਚ ਪ੍ਰੈਗਨੈਂਟ ਲੇਡੀਜ਼ ਹੈਗੀਆਂ ਹੈ ਜਿਹੜੀਆਂ ਅੱਠ ਅੱਠ ਮਹੀਨੇ, ਛੇ ਛੇ ਮਹੀਨੇ ਦੀਆਂ ਪ੍ਰੈਗਨੈਂਟ ਕੁੜੀਆਂ ਇੱਥੇ ਆਈਆਂ ਹੋਈਆਂ ਧਰਨੇ ਲਗਾ ਰਹੀ, ਉਹਨਾਂ ਦਾ ਮਨ ਕਰ ਰਿਹਾ ਇੰਨੀ ਗਰਮੀ 'ਚ ਆ ਕੇ ਨਜਾਇਜ਼ ਧਰਨੇ ਲਗਾਉਣ ਦਾ ਆਖਿਰ?
ਕਿੱਥੋਂ ਆਏ ਹੋ?
ਮੈਂ ਸਰ ਮੋਹਾਲੀ ਤੋਂ ਆਈ ਹਾਂ ਜੀ।
ਅੱਛਾ,
ਤੇ ਉਹਨਾਂ ਦਾ ਮਨ ਕਰ ਰਿਹਾ ਕਿ ਉਹ ਛੇ ਛੇ ਮਹੀਨੇ ਦੀ ਪ੍ਰੈਗਨੈਂਸੀ ਲੈ ਕੇ ਜਾਂ ਛੋਟੇ ਛੋਟੇ ਆਪਣੇ ਛੇ ਛੇ ਮਹੀਨੇ ਦੇ, ਕੁਝ ਸਾਡੀਆਂ ਲੇਡੀਜ਼ ਐਵੇਂ ਦੀਆਂ ਜਿਹੜੇ ਛੇ ਛੇ ਮਹੀਨੇ ਦੇ ਬੱਚੇ ਨਾਲ ਲੈ ਕੇ ਆਈਆਂ ਹੋਈਆਂ, ਤੇ ਕੀ ਗੱਲ ਉਹਨਾਂ ਨੂੰ ਸ਼ੌਂਕ ਹੈ ਕਿ ਉਹ ਇੱਥੇ ਆਉਣ, ਧਰਨੇ ਲਾਉਣ, ਇੰਨੀ ਗਰਮੀ ਦੇ ਵਿੱਚ ਬੈਠਣ? ਆਖਿਰ ਸਰਕਾਰ ਸਾਡੇ ਨਾਲ ਕੋਈ ਤਾਂ ਗਲਤ ਕਰ ਰਹੀ ਹੈ, ਤਾਂ ਹੀ ਸਾਨੂੰ ਅੱਜ ਸੜਕਾਂ ਤੇ ਉਤਰਨਾ ਪੈ ਰਿਹਾ।
ਮੋਹਾਲੀ ਤੋਂ ਤਾਂ ਮੁੱਖ ਮੰਤਰੀ ਦਾ ਘਰ ਜੇ ਬਿਲਕੁਲ ਨੇੜੇ ਆ, ਤੁਸੀਂ ਉੱਥੇ ਜਾਣ ਦੀ ਬਜਾਏ ਲੁਧਿਆਣਾ ਕਿਉਂ ਚੁਣਿਆ?
ਸਰ, ਅਸੀਂ ਬਹੁਤ ਵਾਰੀ ਉੱਥੇ ਵੀ ਗੁਹਾਰ ਲਗਾਈ ਹੈ, ਬਟ ਜਿਵੇਂ ਮੈਂ ਤੁਹਾਨੂੰ ਪਹਿਲਾਂ ਹੀ ਦੱਸਿਆ ਕਿ ਸਾਨੂੰ ਮੀਟਿੰਗਸ ਮਿਲ ਜਾਂਦੀਆਂ ਆ, ਬਟ ਉਹ ਮੀਟਿੰਗਸ ਤੇ ਕਦੇ ਵੀ ਪ੍ਰੋਸੀਡ ਨਹੀਂ ਕੀਤਾ ਜਾਂਦਾ। ਉਹ ਮੀਟਿੰਗਸ ਦੋ ਤਿੰਨ ਦਿਨਾਂ ਬਾਅਦ ਜਿਹੜੀ ਹੈ ਕੈਂਸਲ ਕਰ ਦਿੱਤੀ ਜਾਂਦੀ ਹੈ ਜਾਂ ਪੋਸਟਪੋਨ ਕਿਸੇ ਰੀਜ਼ਨਸ ਦੇ ਕਾਰਨ ਉਹ ਪੋਸਟਪੋਨ ਕਰ ਦਿੱਤੀ ਜਾਂਦੀ ਹੈ। ਬਟ ਅੱਜ ਤੱਕ ਸਾਨੂੰ ਕਿਸੇ ਵੀ ਮੰਗ ਤੇ ਜਿਹੜਾ ਹੈ ਇਹਨਾਂ ਨੇ ਪੂਰਾ ਨਹੀਂ ਕੀਤਾ ਸਾਡਾ ਕੋਈ ਵੀ। ਬਾਕੀ ਸਰਕਾਰਾਂ ਤਾਂ ਫਿਰ ਵੀ ਸਰ, ਜਿਵੇਂ ਕਾਂਗਰਸ ਸਰਕਾਰ ਸੀਗੀ, ਉਹਨਾਂ ਨੇ ਤੇ ਐਨ ਐਚ ਐਮ ਨੂੰ ਕੋਈ ਇੱਕ, ਦੋ, ਤਿੰਨ, ਚਾਰ ਪਰਸੈਂਟ ਕੁਛ ਤਾਂ ਵਾਧਾ ਦਿੱਤਾ ਹੋਏਗਾ, ਬਟ ਇਹ ਇੰਨੀ ਕੁ ਨਿਕੰਮੀ ਸਰਕਾਰ ਰਹੀ ਹੈ ਆਪਣੇ ਮੁਲਾਜ਼ਮਾਂ ਵਾਸਤੇ ਜਿਹਨੇ ਅੱਜ ਤੱਕ ਇੱਕ ਪੈਸੇ ਦਾ ਵੀ ਫਾਇਦਾ ਨਹੀਂ ਕਰਾਇਆ ਸਾਨੂੰ ਇੱਕ।
ਸਰਕਾਰ ਤਾਂ ਬਦਲਾਅ ਵਾਸਤੇ ਲਿਆਂਦੀ ਸੀ, ਤੁਹਾਨੂੰ ਲੱਗਦਾ ਕਿ ਬਦਲਾਅ ਆ ਗਿਆ?
ਸਰ, ਤੁਸੀਂ ਤਾਂ ਦੇਖ ਹੀ ਰਹੇ ਹੋ ਬਦਲਾਅ ਕੀ ਆਇਆ ਹੈ। ਐ ਸਾਡੇ ਨਾਲ ਦੇ ਕਲੀਗ ਹੈ, ਇਹਨਾਂ ਨੂੰ ਇੰਨੀ ਬੁਰੀ ਤਰ੍ਹਾਂ ਪੁਲਿਸ ਵਾਲਿਆਂ ਨੇ ਮਾਰਿਆ। ਜੇ ਉਹਨਾਂ ਨੇ ਆਰਡਰ ਕੀਤਾ ਤਾਂ ਹੀ ਮਾਰਿਆ।
ਕਿਹਨੂੰ ਮਾਰਿਆ?
ਇਹਨਾਂ ਦੇ ਲੱਗੀ ਹੈ ਹੁਣੇ।
ਤੁਹਾਨੂੰ ਘੜੀਸਿਆ?
ਜੀ, ਜਦੋਂ ਇਹ ਸਾਨੂੰ ਰੋਕ ਰਹੇ ਸੀਗੇ, ਅਸੀਂ ਰੋਕਣ ਦਾ ਇੱਕ ਤਰੀਕਾ ਹੁੰਦਾ। ਧਰਨਾ ਜਦੋਂ ਵੀ ਅਸੀਂ ਖਤਮ ਕਰਦੇ ਹਾਂ ਜਾਂ ਧਰਨੇ ਦੇ ਵਿੱਚ ਕੋਈ ਵੀ ਸਾਂਝਵਾਦੀ ਕਰਨੇ ਤਾਂ ਉਹ ਤਰੀਕੇ ਨਾਲ ਹੁੰਦੇ ਆ। ਪੁਲਿਸ ਵਾਲਿਆਂ ਨੇ ਸਾਡੇ ਵਿੱਚ ਕਾਫੀ ਲੇਡੀ ਸੀਗੀਆਂ ਜੋ ਪ੍ਰੈਗਨੈਂਟ ਸੀਗੀਆਂ, ਜੋ ਗਲਤੀ ਨਾਲ ਅੱਗੇ ਆ ਗਈਆਂ। ਮੇਰੇ ਵੀ ਈਵਨ ਪੁਲਿਸ ਵਾਲੇ ਨੇ ਜਿਹੜਾ ਹੈ ਡੰਡਾ ਜਿਹੜਾ ਮੇਰੇ ਪੇਟ ਦੇ ਵਿੱਚ ਮਾਰਿਆ।
ਇਹਨਾਂ ਦੀ ਤਬੀਅਤ ਵੀ ਸਹੀ ਨਹੀਂ ਸੀ।
ਸੋ ਮੈਂ ਕਾਫੀ ਬਿਮਾਰ ਵੀ ਚੱਲ ਰਹੀ ਸੀ, ਪਰ ਦੇਖੋ ਆਪਣੇ ਹੱਕਾਂ ਲਈ ਸਾਨੂੰ ਆਉਣਾ ਪਿਆ, ਮਜਬੂਰੀ ਹੈ ਤੇ ਸਾਨੂੰ ਇੱਥੇ ਆ ਕੇ ਲੜਨਾ ਪੈ ਰਿਹਾ ਹੈ। ਪਰ ਇਹ ਤਰੀਕਾ ਨਹੀਂ ਹੈਗਾ ਕਿ ਤੁਸੀਂ ਫੀਮੇਲਸ ਦੇ ਉੱਤੇ ਜਿਹੜੇ ਡੰਡਾ ਮਾਰੋ ਜਾਂ ਉਹਨਾਂ ਦੇ ਪੇਟ ਦੇ ਵਿੱਚ ਤੁਸੀਂ ਉਹਨਾਂ ਨੂੰ ਧੋਖੇ ਦੇ ਨਾਲ ਉਹਨਾਂ ਦੇ ਡੰਡੇ ਮਾਰੋ।
ਸਰਕਾਰ ਤਾਂ ਹੁਣ ਤੁਹਾਨੂੰ ਸਨਮਾਨ ਦੇਣ ਦੀ ਗੱਲ ਕਰਦੀ ਹੈ, ਇੱਕ ਹਜ਼ਾਰ ਰੁਪਇਆ ਦੇਣ ਦੀ ਗੱਲ ਕਰਦੀ ਹੈ, ਫਿਰ ਤੁਹਾਨੂੰ ਲੱਗਦਾ ਕਿ ਉਹ ਗੱਲਾਂ ਐਸੇ ਹੀ ਨੇ ਵੈਸੇ?
ਸਰ, ਇਹ ਤੁਹਾਡੇ ਸਾਹਮਣੇ ਹੀ ਹੋ ਰਿਹਾ ਜੋ ਕੁਝ ਹੋ ਰਿਹਾ, ਸਾਨੂੰ ਕੁਝ ਵੀ ਦੱਸਣ ਦੀ ਲੋੜ ਨਹੀਂ। ਮੈਨੂੰ ਲੱਗਦਾ ਇਹ ਸਭ ਕੁਝ ਬਿਆਨ ਹੀ ਹੈ, ਇਹ ਸਾਰਾ ਕੁਝ ਮੀਡੀਆ ਦੇ ਵਿੱਚ ਹੀ ਹੈ, ਲੋਕਾਂ ਨੂੰ ਬੌਖਲਾਉਣ ਵਾਸਤੇ ਹੀ ਹੈ ਜਾਂ ਲੋਕਾਂ ਵਾਸਤੇ ਭੁਲੇਖਾ ਹੈ। ਪਰ ਐਕਚੁਅਲ 'ਚ ਇਹ ਸਰਕਾਰ ਸਭ ਤੋਂ ਹੀ ਨਿਕੰਮੀ ਸਰਕਾਰ ਹੁਣ ਤੱਕ ਮੁਜ਼ਾ- ਮੁਲਾਜ਼ਮਾਂ ਲਈ ਰਹੀ ਹੈ।
ਸਰਕਾਰ ਤੁਹਾਨੂੰ ਨਿਕੰਮੀ ਲੱਗਣ ਲੱਗੀ। ਛੇ ਮਹੀਨੇ ਪਹਿਲਾਂ ਜਦੋਂ ਵੋਟਾਂ ਤੋਂ ਉਹ ਆਉਂਦੇ ਸੀ ਤੁਹਾਡੇ ਦੇ ਵਿੱਚ, ਤਾਂ ਤੁਹਾਨੂੰ ਹੋਪ ਸੀ, ਉਮੀਦ ਸੀ ਕਿ ਸਰਕਾਰ ਸਾਡੇ ਵਾਸਤੇ ਕੰਮ ਕਰੂ?
ਹਾਂਜੀ ਸਰ, ਸਾਨੂੰ ਲੱਗਦਾ ਸੀਗਾ ਸ਼ਾਇਦ ਸਰਕਾਰ ਸਾਡੇ ਵਾਸਤੇ ਕੁਝ ਕਰੇਗੀ, ਬਟ ਜਿਵੇਂ ਵੀ ਸਾਨੂੰ ਦੋ ਮਹੀਨੇ ਦੇ ਵਿੱਚ ਤੀਹ ਤੋਂ ਪੈਂਤੀ ਮੀਟਿੰਗਾਂ ਦਿੱਤੀਆਂ ਗਈਆਂ, ਬਟ ਉਹਦਾ ਕੋਈ ਰਿਜ਼ਲਟ ਨਹੀਂ ਆਇਆ। ਤਾਂ ਕਰਕੇ ਸਾਨੂੰ ਇੱਥੇ ਰੈਲੀ ਸਾਰਿਆਂ ਨੂੰ ਐਨ ਐਚ ਐਮ ਦੇ ਇਕੱਠੇ ਹੋ ਕੇ ਸਾਰਿਆਂ ਨੂੰ ਅਸੀਂ ਇੱਥੇ ਰੈਲੀ ਸ਼ੁਰੂ ਕੀਤੀ, ਬਟ ਕੋਈ ਰਿਜ਼ਲਟ ਹੈ, ਤੁਸੀਂ ਦੇਖ ਹੀ ਰਹੇ ਹੋ ਕਿੰਨੀ ਬੁਰੀ ਤਰ੍ਹਾਂ ਇਹਨਾਂ ਨੇ ਸਾਡੇ ਨਾਲ ਬਿਹੇਵ ਕੀਤਾ।
ਤੁਹਾਨੂੰ ਲੱਗਦਾ ਕਿ ਸਰਕਾਰ ਇੱਥੇ ਧਰਨੇ ਤੇ ਬੈਠਣ ਦੀ ਗੱਲ ਸੁਣ ਲੂਗੀ? ਸਰਕਾਰ ਤਾਂ ਪ੍ਰਚਾਰ ਦੇ ਵਿੱਚ ਲੱਗੀ ਹੋਈ ਹੈ।
ਸਰ, ਇੱਦਾਂ ਆ ਗੱਲ ਕਿ ਸਰਕਾਰ ਗੱਲ ਸੁਣਦੀ ਹੈ, ਨਹੀਂ ਸੁਣਦੀ, ਗੁੰਗੂੰਗੀ ਬੋਲੀ ਜਿਹੜੀ ਬਣ ਕੇ ਬੈਠੀ ਹੋਈ ਹੈ। ਅਸੀਂ ਇਕੱਠ ਇਸੇ ਲਈ ਕੀਤਾ ਹੋਇਆ ਆ ਕਿ ਅਸੀਂ ਆਪ ਦੀ ਅੱਜ ਇਕੱਠਤਾ ਦੀ ਆਵਾਜ਼ ਹੈ ਜਿਹੜੀ ਉਹ ਉੱਥੇ ਤੱਕ ਗੁੰਜਾਣੀ ਹੈ ਕਿ ਉਹਨਾਂ ਦੇ ਕੰਨਾਂ 'ਚੋਂ ਆਵਾਜ਼ ਜਾਏ ਤੇ ਉਹਨਾਂ ਨੂੰ ਸੁਣਨਾ ਪਏ।
ਸਰਕਾਰ ਲੱਗਦਾ ਕਿ ਗੱਲਾਂ ਮੰਨ ਕੇ ਦੋ ਹਜ਼ਾਰ ਸਤਾਈ ਤੋਂ ਪਹਿਲਾਂ ਤੁਹਾਨੂੰ ਖੁਸ਼ ਕਰ ਦੂ?
ਦੇਖੋ ਸਰ, ਸਾਡਾ ਆਪਣੇ ਵੱਲੋਂ ਪੂਰਾ ਜਿਹੜਾ ਜੋਸ਼ ਹੈ ਉਹ ਇਸੇ ਲਈ ਆ ਕਿ ਕਰ ਦੇਗੀ, ਲੇਕਿਨ ਹਾਂ, ਇੰਨਾ ਵੀ ਜ਼ਰੂਰ ਹੈ ਕਿ ਜੇ ਸਾਨੂੰ ਲੱਗਦਾ ਹੈ ਕਿ ਵੀ ਉਹ ਸਾਡੀ ਕੋਈ ਗੱਲ ਨਹੀਂ ਮੰਨਦੀ, ਤਾਂ ਉਹ ਇਹ ਗੱਲ ਭੁੱਲ ਰਹੇ ਨੇ ਕਿ ਉਹ ਸਰਕਾਰ ਨੂੰ ਲੈ ਕੇ ਵੀ ਮੁਲਾਜ਼ਮ ਹੀ ਆਏ ਸੀ ਤੇ ਦੋ ਹਜ਼ਾਰ ਸਤਾਈ 'ਚ ਜਿਹੜਾ ਉਹਨਾਂ ਦਾ ਫੱਟਾ ਪੋਚਿਆ ਜਾਏਗਾ, ਉਹ ਵੀ ਮੁਲਾਜ਼ਮਾਂ ਵੱਲੋਂ ਹੀ ਪੋਚਿਆ ਜਾਏਗਾ।
ਤਾਂ ਇਹ ਤਸਵੀਰਾਂ ਨੇ ਲੁਧਿਆਣਾ ਦੀਆਂ, ਜਿੱਥੇ ਲਗਾਤਾਰ ਪ੍ਰੋਟੈਸਟ ਹੋ ਰਹੇ ਨੇ। ਇਹ ਉਹ ਲੜਕੀਆਂ ਨੇ ਜਿਹੜੀਆਂ ਲਗਾਤਾਰ ਆਪਣੀਆਂ ਮੰਗਾਂ ਮਨਵਾਉਣ ਦੇ ਲਈ ਸੜਕਾਂ ਦੇ ਉੱਤੇ ਬੈਠੀਆਂ ਹੋਈਆਂ ਤਪਦੀ ਗਰਮੀ ਦੇ ਵਿੱਚ, ਪਰ ਸਰਕਾਰ ਪ੍ਰਚਾਰ ਕਰਕੇ ਆਪਣੇ ਉਮੀਦਵਾਰ ਨੂੰ ਚੋਣ ਜਿਤਾਉਣ ਦੀ ਪੂਰੀ ਜ਼ੋਰ ਸ਼ੋਰ ਦੇ ਨਾਲ ਲੱਗੀ ਹੋਈ ਹੈ। ਤਾਂ ਇਹਨਾਂ ਦਾ ਕੀ ਨਤੀਜਾ ਨਿਕਲਦਾ ਹੈ ਉੱਨੀ ਤਰੀਕ ਤੱਕ, ਕਦੋਂ ਤੱਕ ਇਹਨਾਂ ਦੀਆਂ ਅੱਗੇ ਮੰਗਾਂ ਸੁਣੀਆਂ ਜਾਂਦੀਆਂ, ਇਹ ਆਉਣ ਵਾਲੇ ਸਮੇਂ 'ਚ ਪਤਾ ਲੱਗੇਗਾ। ਬਾਕੀ ਅਪਡੇਟਸ ਦੇਖਣ ਲਈ ਤੁਸੀਂ ਜੁੜੇ ਰਹੋ ਪੰਜਾਬੀ ਨਿਊਜ਼ ਕਾਰਨਰ ਦੇ ਨਾਲ।